ਧੰਨ ਧੰਨ ਸ੍ਰੀ ਰਾਜਾ ਨਾਭ ਕੰਵਲ ਸਾਹਿਬ ਜੀ 108, ਜਿਨ੍ਹਾਂ ਦਾ ਆਸ਼ੀਰਵਾਦ ਦਾ ਸਦਕਾ 85ਵਾਂ ਸਾਲਾਨਾ ਬਰਸੀ ਜਿਹੜੀ ਮਨਾਈ ਜਾ ਰਹੀ ਹੈ, ਜਿਸ ਦੇ ਸਬੰਧ ਵਿੱਚ ਪਿੰਡ ਮੱਲਪੁਰ ਅੜਕਾਂ ਦੀ ਸਾਧ ਸੰਗਤ ਵੱਲੋਂ ਔਰ ਬਾਹਰ NRI ਵੀਰਾਂ ਵੱਲੋਂ, ਦੇਸਾਂ ਪ੍ਰਦੇਸਾਂ ਦੀ ਧਰਤੀ 'ਤੇ ਬੈਠੇ ਔਰ ਪਿੰਡ ਦੀ ਸਮੂਹ ਪੰਚਾਇਤ ਵੱਲੋਂ ਔਰ ਨੌਜਵਾਨ ਸਭਾ ਵੱਲੋਂ ਔਰ ਇੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜਾ ਰਾਜਾ ਸਾਹਿਬ ਦਾ ਮੇਲਾ ਆ, 21, 22, 23 ਅਗਸਤ ਨੂੰ 2025 ਨੂੰ ਬੜੀ ਧੂਮ-ਧਾਮ ਦੇ ਨਾਲ ਪੰਜਾਬ ਦੇ ਵਿੱਚ ਨਹੀਂ ਬਲਕਿ ਹਿੰਦੁਸਤਾਨ ਦੇ ਪੂਰੇ ਆਲ ਵਰਲਡ ਦੇ ਵਿੱਚ ਮਨਾਇਆ ਜਾਂਦਾ ਆ, ਜਿਸ ਦੇ ਵਿੱਚ ਪਹਿਲ ਤੇ ਉਹਨਾਂ ਦਾ ਆਸ਼ੀਰਵਾਦ ਰਾਜਾ ਜੀ ਬਲੀ ਦਾ। ਸਭ ਤੋਂ ਪਹਿਲਾਂ ਮੈਂ ਦੋ ਜੈਕਾਰੇ ਲਾਉਣੇ ਚਾਹੁੰਦਾ ਜੀ। ਜੋ ਬੋਲੇ ਸੋ ਨਿਹਾਲ। ਰਾਜਾ ਜੀ ਬਲੀ, ਰਾਜਾ ਜੀ ਬਲੀ, ਰਾਜਾ ਜੀ ਬਲੀ, ਰਾਜਾ ਜੀ ਬਲੀ। ਜੈ ਰਾਜੇ ਦੀ, ਜੈ ਰਾਜੇ ਦੀ। ਅਸੀਂ ਜੀ ਇਹ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ ਪਿੰਡ ਮੱਲਪੁਰ ਅੜਕਾਂ ਦੇ ਵਿੱਚ, ਸਾਡੇ ਜਿੰਨੇ ਵੀ ਗੱਡੀਆਂ Nawanshahr ਦੇ ਵਿੱਚ ਟੈਕਸੀ ਸਟੈਂਡ ਤੋਂ ਆ, ਵੱਖ-ਵੱਖ ਪਿੰਡਾਂ ਤੋਂ ਮੇਰੇ ਦੋਸਤ ਆ, ਮੇਰੇ ਅਜੀਜ਼ ਭਰਾ ਆ, ਜਿਨ੍ਹਾਂ ਨੇ ਇਸ 21, 22, 23 ਤਰੀਕ ਨੂੰ ਜਿਹੜੀ ਸੇਵਾ ਕਰਨੀ ਹੈ ਗੱਡੀਆਂ ਦੀ ਪਿੰਡਾਂ ਦੇ ਵਿੱਚ ਸੰਗਤਾਂ ਲਿਆ ਕੇ ਫ੍ਰੀ ਦੀ ਸੇਵਾ, ਜਿਹੜੀਆਂ ਪਿੰਡਾਂ ਦੇ ਵਿੱਚ ਸਾਡੇ ਭੀਣ, JABBOWAL, ਮੱਲਪੁਰ ਅੜਕਾਂ, ਜਾਫਰਪੁਰ ਤੇ ਜਿੱਦਾਂ NAWANSHAHR ਹੋ ਗਿਆ, ਸਲੋਹ ਹੋ ਗਿਆ ਤੇ ਨਾਲ ਹੀ ਆਪਣਾ ਗੁਜਰਪੁਰ ਹੋ ਗਿਆ, ਇਧਰੋਂ ਕਾਹਮਾ, ਬੈਂਸਾ, ਜਿੰਨੇ ਵੀ ਪਿੰਡ ਲੱਗਦੇ ਨਜ਼ਦੀਕ ਨਾਲ ਨਾਲ ਦੇ ਪਿੰਡ ਲੱਗਦੇ ਆ, ਉਹ ਸਾਰੇ ਪਿੰਡਾਂ ਤੋਂ ਸੰਗਤਾਂ ਜਿਹੜੀਆਂ ਜੀ, ਇਹ ਸਾਡੇ ਡਰਾਈਵਰ ਵੀਰ ਜਿਹੜੇ ਮੇਰੇ ਭਰਾ ਆ, ਉਹ ਸੰਗਤਾਂ ਦੀ ਸੇਵਾ ਸਾਡੇ ਸਰਪੰਚ ਸਾਹਿਬ ਸਰਦਾਰ ਦਿਲਾਵਰ ਸਿੰਘ ਜੀ, ਜਿਨ੍ਹਾਂ ਦੇ ਆਸ਼ੀਰਵਾਦ ਦਾ ਸਦਕਾ ਔਰ ਸਾਡੇ ਜੱਸ ਅੜਕ ਜੀ ਔਰ ਸਾਡੇ ਸਰਦਾਰ ਕਮਲਜੀਤ ਸਿੰਘ ਜੀ ਔਰ ਜਗਦੀਪ ਸਿੰਘ ਜੀ ਔਰ ਸਾਰੇ ਸਮੂਹ ਮੇਰੇ ਭਰਾ ਜਿੰਨੇ ਵੀ ਆ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਮੱਲਪੁਰ ਅੜਕਾਂ ਬੱਸ ਸਟੈਂਡ ਦੇ ਉੱਤੇ ਜਿਹੜਾ ਸਾਡੇ ਜੱਸਲ ਔਰ ਸਵੀਟ ਸ਼ਾਪ, ਉਹਦੇ ਸਾਹਮਣੇ ਲੰਗਰ ਲਾਇਆ ਜਾਣਾ ਜੀ। 21 ਤਰੀਕ, 22 ਤਰੀਕ, 23 ਤਰੀਕ, 23 ਅਗਸਤ ਤੱਕ ਇਹ ਲੰਗਰ ਚੱਲੇਗਾ। ਸਵੇਰ ਤੋਂ 5 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਲੰਗਰ ਲਗਾਤਾਰ ਚੱਲੇਗਾ ਜੀ। ਇਹ ਬਾਕੀ ਤੁਹਾਡਾ ਆਸ਼ੀਰਵਾਦ ਚਾਹੀਦਾ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਸ ਸੇਵਾ ਦਾ ਆਪਣਾ ਸਾਰਿਆਂ ਨੇ ਜੋ ਵੀ ਫੁੱਲਦਾਨ ਉਹ ਆਪਣਾ ਪਾਉਣਾ ਜੀ ਔਰ ਸਾਰੇ ਆਸ਼ੀਰਵਾਦ ਦਿਓ ਜੀ, ਵੱਧ ਤੋਂ ਵੱਧ ਸੇਵਾ ਕਰਨ ਜੀ। ਤੁਹਾਡੇ ਸਹਿਯੋਗ ਦੇ ਨਾਲ ਇਹ ਲੰਗਰ ਰਾਜਾ ਸਾਹਿਬ ਦਾ ਲਾਇਆ ਜਾਣਾ ਜੀ। ਅਸੀਂ ਤਾਂ ਅਣਜਾਣ ਆ ਜੀ, ਅਸੀਂ ਇਹਨਾਂ ਦੇ ਦਰ ਦੇ ਕੁੱਤੇ ਆ, ਦਰਵੇਸ਼ ਆ। ਤੁਹਾਡਾ ਸੰਗਤ ਦਾ ਆਸ਼ੀਰਵਾਦ ਚਾਹੀਦਾ ਜੀ। ਇੰਨਾ ਕੁਛ ਕਹਿੰਦਾ ਮੈਂ ਖੇਮਾ ਜਾਚਕ। ਸਾਰੀ ਸੰਗਤ ਨੂੰ ਫੇਰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਕਿ ਪਿੰਡ ਮੱਲਪੁਰ ਅੜਕਾਂ ਦੇ ਵਿੱਚ ਬੱਸ ਸਟੈਂਡ ਤੇ ਜੱਸਲ ਸਾਡੇ ਸਵੀਟ ਸ਼ਾਪ ਦੇ ਮੂਹਰੇ ਲੰਗਰ ਲਾਇਆ ਜਾਣਾ, ਜਿਸ ਲੰਗਰ ਦੇ ਵਿੱਚ ਸਾਡੇ ਸਾਰੇ ਹੀ ਜਿੰਨੀ ਵੀ ਸੰਗਤਾਂ ਆਉਣਗੀਆਂ, ਲੰਗਰ ਛਕਣਗੀਆਂ, ਸੇਵਾ ਆਪਣੀ ਸੇਵਾਦਾਰ ਸੇਵਾ ਕਰਨਗੇ। ਔਰ ਮੈਂ ਸਭ ਤੋਂ ਜ਼ਿਆਦਾ ਆਪਣੇ ਭਰਾ JAGTAR Singh Jabbowal, JAGTAR Singh Jabbowal press reporter media ਦਾ ਜਿਹੜਾ ਸਾਡਾ ਸਾਥ ਦੇ ਕੇ ਗਏ ਆ ਔਰ ਜਿਨ੍ਹਾਂ ਨੇ ਸਾਨੂੰ ਅੱਜ ਤੁਹਾਡੇ ਸਾਰੇ ਰੂਬਰੂ ਕਰਨਾ ਤੁਹਾਡੇ ਪਿੰਡਾਂ ਦੇ ਵਿੱਚ, ਮੈਂ JAGTAR ਸਿੰਘ ਭਾਜੀ ਦਾ JABBOWAL ਦਾ ਬਹੁਤ ਬਹੁਤ ਧੰਨਵਾਦ ਆ ਜੀ। ਜੈ ਰਾਜੇ ਦੀ, ਜੈ ਰਾਜੇ ਦੀ, ਰਾਜਾ ਜੀ ਬਲੀ, ਰਾਜਾ ਜੀ ਬਲੀ, ਜੋ ਬੋਲੇ ਸੋ ਨਿਹਾਲ। ਜੈ ਰਾਜੇ।
ਰਾਜਾ ਜੀ ਬਲੀ, ਕਰੋ ਜੀ ਭਲੀ। ਸੋ ਸਮੂਹ ਨਗਰ ਨਿਵਾਸੀਆਂ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਮੱਲਪੁਰ ਅੜਕਾਂ ਦੀ ਸੰਗਤ ਅਤੇ NRI ਵੀਰਾਂ ਦੇ ਸਹਿਯੋਗ ਨਾਲ ਦੂਜੀ ਵਾਰ ਇਹ ਲੰਗਰ ਦਾ ਤੇ ਗੱਡੀਆਂ ਦਾ ਪ੍ਰਬੰਧ ਕੀਤਾ ਜਾ ਗਿਆ ਹੈ ਜੀ। ਸੋ ਸਾਰਿਆਂ ਨੇ ਜੋ ਪੋਸਟਰ ਤੇ ਨੰਬਰ ਦਿੱਤੇ ਆ, ਉਹਨਾਂ ਨੰਬਰਾਂ ਤੇ ਸੰਪਰਕ ਕਰਨਾ ਜੀ। ਕਿਸੇ ਵੀ ਪਿੰਡ ਤੋਂ ਕਿਸੇ ਵੀ ਸੰਗਤ ਨੇ ਰਾਜਾ ਸਾਹਿਬ ਦਰਬਾਰ ਜਾਣਾ ਹੋਵੇ, ਉਹ ਸੰਪਰਕ ਕਰ ਸਕਦਾ ਆ। JABBOWAL, ਭੀਣ, ਮਹਾਲੋਂ, ਗੁਜਰਪੁਰ, ਇਹਨਾਂ ਪਿੰਡਾਂ ਤੋਂ ਸੰਗਤ ਨੂੰ ਲਿਆਂਦਾ ਜਾਵੇਗਾ। ਛੋਟੀਆਂ ਗੱਡੀਆਂ ਇਹਨਾਂ ਪਿੰਡਾਂ ਤੇ ਲਾਏ ਜਾਣਗੀਆਂ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰਿਆਂ ਨੇ ਮੱਲਪੁਰ ਅੜਕਾਂ ਪਹੁੰਚ ਕੇ ਲੰਗਰ ਛਕਣਾ ਤੇ ਜਿੰਨਾ ਵੀ ਸਹਿਯੋਗ ਦੇ ਹੋਵੇ ਤੇ ਸਾਰਿਆਂ ਨੇ ਲੰਗਰ ਵਿੱਚ ਸਹਿਯੋਗ ਜ਼ਰੂਰ ਦੇਣਾ ਤੇ ਜਿੰਨੀ ਵੀ ਸੇਵਾ ਪਾਉਣੀ ਆ ਉਹ ਪਾ ਸਕਦਾ ਆ। ਤੇ ਨੰਬਰ ਮੈਂ ਤੁਹਾਨੂੰ ਬੋਲ ਦਿੰਦਾ ਜੀ, 95011 81174, 98156 48598, 99152 45022। ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦਾ ਆ। ਬਾਕੀ ਨੰਬਰ ਪੋਸਟਰ ਤੇ ਦਿੱਤੇ ਆ, ਉਹ ਭਾਜੀ ਹੁਣਾਂ ਨੂੰ ਸ਼ੋਅ ਕਰ ਲੈਣਗੇ। ਹਾਂਜੀ।
NRI ਵੀਰਾਂ ਦਾ ਕਿੰਨਾ ਕੁ ਸਹਿਯੋਗ ਹੈ ਵੀਰਾ ਜੀ? ਜਿਹੜੇ NRI ਭਰਾ ਆ, ਉਹਨਾਂ ਦਾ ਕਿੰਨਾ ਕੁ ਸਹਿਯੋਗ ਹੈ?
ਜੀ, ਸਾਡੇ NRI ਵੀਰ ਮੇਰੇ ਦੋਸਤ ਬਾਹਰ ਆ, ਫਰੈਂਡ ਬੈਠੇ ਆ ਤੇ ਮੇਰੇ ਰਿਲੇਟਿਵ ਬੈਠੇ ਆ ਤੇ ਹੋਰ ਜਿਹੜੇ ਪਿੰਡ ਦੇ ਮੁੰਡੇ ਜਾਂ ਬਾਹਰ ਗਏ ਹੋ ਆ NRI ਵੀਰ, ਇੱਕ ਜੀਤਾ ਭੰਗਲਾ ਤੋਂ ਆ ਤੇ ਆਪਣੇ ਮੁਕੰਦਪੁਰ ਤੋਂ ਵੀਰ ਮੇਰੇ, ਮੱਲਪੁਰ ਅੜਕਾਂ ਦੇ ਬਾਹਰ ਜਿੰਨੇ ਵੀਰ ਗਏ ਆ, ਉਹਨਾਂ ਦਾ ਬਹੁਤ ਸਹਿਯੋਗ ਆ ਜੀ। ਉਹਨਾਂ ਨੇ ਪਹਿਲੀ ਵਾਰ ਮੈਨੂੰ ਪਿਛਲੀ ਵਾਰ ਕਿਹਾ ਸੀਗਾ ਕਿ ਗੱਡੀਆਂ ਲਾਓ ਪਿੰਡ ਤੋਂ, ਅਸੀਂ ਤੁਹਾਨੂੰ ਸਹਿਯੋਗ ਦੇਵਾਂਗੇ। ਇੱਕ ਮੇਰਾ ਫਰੈਂਡ ਆ ਜੀ ਵਿੱਕੀ ਪੱਦੀ ਜਗੀਰ ਤੋਂ, ਉਹਨਾਂ ਨੇ ਵੀ ਇਸ ਵਾਰ ਵੱਧ ਤੋਂ ਵੱਧ ਚੜ੍ਹ ਕੇ ਸੇਵਾ ਪਾਈ ਆ। ਤੇ ਹੋਰ ਸਾਡੇ ਵੀਰ ਮੱਲਪੁਰ ਅੜਕਾਂ ਦੇ ਰਘਵੀਰ ਸਿੰਘ ਬਿੱਲੂ, ਉਹਨਾਂ ਦੇ ਮਾਇਆ ਪਾਣੀ ਆ ਜੀ। ਜਿੰਨਾ ਵੀ ਸਹਿਯੋਗ ਬਾਹਰਲਿਆਂ ਵੀਰਾਂ ਦਾ ਆ, ਹੋਰ ਦਲਾਵਰ ਸਿੰਘ ਭਾਜੀ ਦਾ ਸਹਿਯੋਗ ਆ। ਇਹਨਾਂ ਨਾਲ ਅਸੀਂ ਸਲਾਹ ਕੀਤੀ ਸੀ ਪਿਛਲੀ ਵਾਰ ਕਿ ਹਾਂ ਅਸੀਂ ਪਿੰਡ 'ਚ ਲੰਗਰ ਲਾਉਣਾ ਹੈ ਜਾਂ ਗੱਡੀਆਂ ਲਾਉਣੀਆਂ, ਇਹਨਾਂ ਨੇ ਮੇਰਾ ਪੂਰਾ ਸਹਿਯੋਗ ਦਿੱਤਾ ਜੀ। ਹੋਰ ਇਹ ਸੁਰਜੀਤ ਚਾਚਾ ਜੀ ਦਾ ਬੜਾ ਸਹਿਯੋਗ ਹੈ ਜੀ। ਹਾਂਜੀ, ਕਮਲਜੀਤ ਬੈਂਸ ਦਾ ਸਹਿਯੋਗ ਹੈ ਜੀ। ਉਹਨਾਂ ਨੇ ਵੀ ਆਪਣੀਆਂ ਗੱਡੀਆਂ ਪੰਜ ਸੱਤ ਦੇਣੀਆਂ ਗੱਡੀਆਂ ਲੰਗਰ ਪਾਉਣ ਨੂੰ ਜੀ। ਹਾਂਜੀ।